ਜਰਦੇ ਦੀ ਪੁੜੀ ਦੇ ਵਿੱਚੋਂ ਹੀ ਨਿਕਲਿਆ ਹੁੰਦਾ। 10 ਰੁਪਏ ਦੇ ਵਿੱਚ ਇਹ ਦੂਸਰੀ ਦਵਾਈ ਹੈ। ਦੋਸਤੋ, ਇਹ ਇੰਨੀ ਕੁ ਕਾਰਗਰ ਦਵਾਈ ਆ ਵੀ ਆਪਾਂ ਜਿੱਥੇ ਹਜ਼ਾਰਾਂ ਰੁਪਏ ਜਾਂ ਲੱਖਾਂ ਰੁਪਏ ਤੱਕ ਵੀ ਖਰਚ ਦਿੰਨੇ ਆ, ਉਸ ਬਿਮਾਰੀ ਦੇ ਵਿੱਚ ਇਹ ਕੰਮ ਆਉਂਦਾ 10 ਰੁਪਏ ਦਾ ਚੂਨਾ। ਕਿਹੜੀ ਬਿਮਾਰੀ ਹੈ ਦੋਸਤੋ? ਸਰੀਰ ਦੇ ਵਿੱਚ ਜੋੜਾਂ ਦੇ ਵਿੱਚ ਦਰਦਾਂ ਦੀ। ਵੱਧਦੀ ਉਮਰ ਦੇ ਨਾਲ ਨਾਲ, ਗਲਤ ਖਾਣ ਪੀਣ ਨਾਲ, ਗਲਤ ਲਾਈਫ ਸਟਾਈਲ ਨਾਲ ਅੱਜ ਦੀ ਡੇਟ ਦੇ ਵਿੱਚ ਅਸੀਂ ਜੋ ਨੋਟਿਸ ਕਰਦੇ ਹਾਂ ਕਿ 35 ਤੋਂ 40 ਸਾਲ ਦੀ ਉਮਰ ਦੇ ਵਿੱਚ ਮੋਢਿਆਂ 'ਚ, ਗੋਡਿਆਂ 'ਚ, ਢੂਈ 'ਚ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ। ਕੈਲਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਪਾਈ ਜਾ ਰਹੀ ਹੈ। ਦੋਸਤੋ, ਇਹ ਕੈਲਸ਼ੀਅਮ ਦਾ ਨੈਚੁਰਲ ਸੋਰਸ ਆ ਭਰਪੂਰ ਮਾਤਰਾ ਦੇ ਵਿੱਚ। ਇਕੱਲਾ ਕੈਲਸ਼ੀਅਮ ਹੀ ਮੰਨ ਸਕਦੇ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹ ਕੈਲਸ਼ੀਅਮ ਹੈ, ਪਰ ਬਹੁਤ ਥੋੜੀ ਜਿਹੀ ਮਾਤਰਾ ਤੁਸੀਂ ਲਗਭਗ ਤੀਲ ਮਾਚਿਸ ਦੇ ਡੱਕੇ ਦੇ ਉੱਪਰ ਲੈ ਲੈਣਾ, ਜਿੰਨਾ ਕੁ ਵੀ ਆ ਜਾਂਦਾ। ਆਹ ਦੇਖ ਲਓ, ਲਗਭਗ ਇੰਨੀ ਕੁ ਮਾਤਰਾ। ਦੁੱਧ ਜਾਂ ਲੱਸੀ ਜਾਂ ਦਹੀਂ ਜਾਂ ਪਾਣੀ, ਜਿੱਦਾਂ ਮਰਜ਼ੀ ਕਿਸੇ ਵੀ ਲਿਕੁਇਡ ਫਾਰਮ ਦੇ ਵਿੱਚ ਤੁਸੀਂ ਇਹਨੂੰ ਮਿਕਸ ਕਰਕੇ, ਚੰਗੀ ਤਰ੍ਹਾਂ ਡਿਲੂਟ ਕਰਕੇ ਇਹਦਾ ਇਸਤੇਮਾਲ ਕਰਨਾ। ਮੇਰੀ ਸਲਾਹ ਵਾ ਕਿ 15-20 ਦਿਨ ਇਸਤੇਮਾਲ ਕਰੋ, ਉਸ ਤੋਂ ਬਾਅਦ 10 ਦਿਨ ਰੈਸਟ ਕਰ ਲਓ। 15-20 ਦਿਨ ਇਸਤੇਮਾਲ ਕਰੋ, 10 ਦਿਨ ਰੈਸਟ ਕਰ ਲਓ। ਗਰਭਵਤੀ ਔਰਤਾਂ ਜਾਂ ਬੱਚਿਆਂ ਨੂੰ ਜਾਂ ਜਿਨ੍ਹਾਂ ਦੇ ਪੱਥਰੀ ਬਣਨ ਦੀ ਸ਼ਿਕਾਇਤ ਰਹਿੰਦੀ ਆ, ਉਹ ਇਸ ਚੀਜ਼ ਨੂੰ ਇਸਤੇਮਾਲ ਨਾ ਕਰਨ ਤੇ ਇਹੀ ਇਹਦੇ ਵਿੱਚ ਸਾਵਧਾਨੀ ਆ। ਜਦੋਂ ਤੁਸੀਂ ਇਹਨੂੰ ਇਸਤੇਮਾਲ ਕਰਦੇ ਜਾਓਗੇ, ਮੇਰੇ ਕਹਿਣ ਦਾ 40 ਸਾਲ ਦੀ ਉਮਰ ਵਾਲੇ ਲੋਕ ਤਾਂ ਇਹਨੂੰ ਜ਼ਰੂਰ ਇਸਤੇਮਾਲ ਕਰਕੇ ਦੇਖਣ। ਹਰ 15 ਦਿਨਾਂ ਬਾਅਦ ਇਹਨੂੰ ਥੋੜਾ ਜਿਹਾ ਸਰੀਰ ਨੂੰ ਰੈਸਟ ਦਿਓ। ਬਹੁਤ ਹੀ ਸ਼ਾਨਦਾਰ ਫਾਇਦੇ।